ਅਹਿਮਦਾਬਾਦ ਵਾਲਾ ਪਲੇਨ ਕ੍ਰੈਸ਼ ਤਾਂ ਸਭ ਨੂੰ ਯਾਦ ਹੀ ਹੋਵੇਗਾ, ਜਿਸ ਵਿੱਚ 270 ਤੋਂ ਵੱਧ ਲੋਕਾਂ ਦੀ ਜਾਨ ਚਲ ਗਈ ਸੀ। ਹੁਣ ਇਸ ਕ੍ਰੈਸ਼ ਨਾਲ ਜੁੜੀ ਇੱਕ ਨਵੀਂ ਰਿਪੋਰਟ ਸਾਹਮਣੇ ਆਈ ਆ। ਇਸ ਰਿਪੋਰਟ ਵਿੱਚ ਕਿਹਾ ਗਿਆ ਕਿ ਦੋਨੋਂ ਇੰਜਣਾਂ ਦੇ ਫਿਊਲ ਬਟਨ ਬੰਦ ਕਰ ਦਿੱਤੇ ਗਏ ਸਨ, ਜਿਸ ਕਰਕੇ ਇਹ ਪਲੇਨ ਉੜਦੇ ਸਾਰ ਹੀ ਪਾਵਰ ਗਵਾ ਬੈਠਾ। ਹੁਣ ਕੋਈ ਬਾਹਰੋਂ ਆ ਕੇ ਤਾਂ ਸਵਿਚ ਬੰਦ ਨਹੀਂ ਕਰੇਗਾ। ਇਸ ਦਾ ਮਤਲਬ ਹੈ ਕਿ ਪਾਇਲਟ ਦੀ ਗਲਤੀ ਸੀ। ਰਿਪੋਰਟ ਇੱਕ ਆਡੀਓ ਕਲਿੱਪ ਦਾ ਰੈਫਰੈਂਸ ਦਿੰਦੀ ਹੈ, ਜਿੱਥੇ ਸੁਣਿਆ ਜਾਂਦਾ ਹੈ ਕਿ ਇੱਕ ਪਾਇਲਟ ਦੂਜੇ ਨੂੰ ਕਹਿੰਦਾ ਹੈ ਕਿ ਤੂੰ ਕੱਟ ਆਫ ਕਿਉਂ ਕੀਤਾ, ਪਰ ਅੱਗੇ ਉਹ ਦੂਜਾ ਪਾਇਲਟ ਕਹਿੰਦਾ ਕਿ ਮੈਂ ਨਹੀਂ ਕੀਤਾ। ਇਹ ਗੱਲ ਕੁਝ ਸਕਿੰਟਾਂ ਵਿੱਚ ਹੀ ਹੋਈ। ਹਾਂ, ਹੋ ਸਕਦਾ ਪਾਇਲਟ ਦੀ ਗਲਤੀ ਹੋਵੇ, ਪਰ ਇਸ ਦੀ ਨਾ ਕੋਈ ਹੋਰ ਸਬੂਤ ਆ ਤੇ ਨਾ ਹੀ ਕੋਈ ਵੀਡੀਓ ਰਿਕਾਰਡਿੰਗ ਆ। ਇੱਕ ਛੋਟੀ ਜੀ ਆਡੀਓ ਰਿਕਾਰਡਿੰਗ ਆ। ਇਹ ਵੀ ਹੋ ਸਕਦਾ ਕਿ ਇਹ ਕੋਈ TECHNICAL FAULT ਹੋਵੇ। ਇਸ ਸਭ ਦੀ ਜਾਂਚ ਹੋ ਕਿੱਥੇ ਰਹੀ ਆ? ਅਮਰੀਕਾ 'ਚ। Boeing ਕੰਪਨੀ ਕਿੱਥੇ ਦੀ ਆ? ਅਮਰੀਕਾ ਦੀ। ਉਹ ਇਸ ਜਾਂਚ ਵਿੱਚ ਹਿੱਸਾ ਲੈ ਰਹੀ ਆ। Boeing ਵਰਗੀ ਵੱਡੀ ਕੰਪਨੀ ਕਦੇ ਵੀ ਆਪਣਾ ਟੈਕਨੀਕਲ ਐਰਰ ਓਪਨਲੀ ਨਹੀਂ ਮੰਨਦੀ। 737 ਮੈਕਸ ਵਾਲੀ ਘਟਨਾ ਤਾਂ ਅਜੇ ਵੀ ਲੋਕਾਂ ਨੂੰ ਯਾਦ ਹੋਵੇਗੀ, ਜਿੱਥੇ ਕਈ ਹਾਦਸਿਆਂ ਤੋਂ ਬਾਅਦ ਪਤਾ ਲੱਗਾ ਸੀ ਕਿ ਸਿਸਟਮ ਵਿੱਚ ਹੀ ਗੜਬੜ ਆ, ਪਾਇਲਟ ਦੀ ਗਲਤੀ ਨਹੀਂ ਸੀ। ਜੇ ਤੁਹਾਨੂੰ 737 ਮੈਕਸ ਵਾਲੀ ਘਟਨਾ ਦਾ ਨਹੀਂ ਪਤਾ ਤਾਂ ਕਮੈਂਟ ਕਰ ਦਿਓ, ਮੈਂ ਉਸ ਤੇ ਵੀਡੀਓ ਬਣਾ ਦਾਂਗਾ।